ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਅੱਜ ਜੋ ਮੈਂ ਲਾਈਵ ਹੋਇਆ, ਮੈਂ ਬੇਜ਼ਬਾਨ ਪੰਛੀਆਂ ਕਰਕੇ ਲਾਈਵ ਹੋਇਆ, ਕਿਉਂਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਵੀ ਕੜਾਕੇ ਦੀ ਗਰਮੀ ਪੈ ਰਹੀ ਹੈ। 45-46 ਡਿਗਰੀ ਤਾਪਮਾਨ ਹੋਇਆ ਪਿਆ ਹੈ। ਸਾਰੇ ਲੋਕ ਹਾਲੋਂ ਬੇਹਾਲ ਹੋਏ ਪਏ ਨੇ ਗਰਮੀ ਕਰਕੇ। ਜਿੱਥੇ ਲੋਕ ਹਾਲੋਂ ਬੇਹਾਲ ਹੋਏ ਪਏ ਨੇ, ਉੱਥੇ ਬੇਜ਼ਬਾਨ ਪੰਛੀਆਂ ਦਾ ਵੀ ਕੜਾਕੇ ਦੀ ਗਰਮੀ ਕਰਕੇ ਬਹੁਤ ਬੁਰਾ ਹਾਲ ਹੈ। ਇਸ ਲਈ ਮੇਰੀ ਸਾਰੇ ਵੀਰਾਂ, ਭੈਣਾਂ, ਬਜ਼ੁਰਗਾਂ, ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਘਰਾਂ ਦੀਆਂ ਛੱਤਾਂ ਤੇ, ਦੁਕਾਨਾਂ ਦੀਆਂ ਛੱਤਾਂ ਤੇ, ਫੈਕਟਰੀਆਂ ਜਾਂ ਕਿਸੇ ਦਾ ਵੀ ਕੋਈ ਵਪਾਰ ਹੈ, ਉਸ ਘਰ ਦੀਆਂ ਛੱਤਾਂ ਤੇ ਮਿੱਟੀ ਦੇ ਭਾਂਡੇ ਰੱਖੋ। ਉਹਨਾਂ ਵਿੱਚ ਸਵੇਰੇ ਸ਼ਾਮ ਤਾਜ਼ਾ ਪਾਣੀ ਪਾ ਕੇ ਰੱਖੋ, ਤਾਂ ਜੋ ਉੱਡਦੇ ਪੰਛੀ ਪਾਣੀ ਦੇਖ ਕੇ ਆਪਣੀ ਗਰਮੀ ਦੇ ਵਿੱਚ ਪਿਆਸ ਬੁਝਾ ਸਕਣ। ਮੇਰੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਨਾ ਹੋਵੇ ਇੱਕ ਵਾਰੀ ਪਾਣੀ ਪਾਤਾ, ਮਹੀਨਾ ਉਹਨੂੰ ਬਦਲੀਏ ਨਾ। ਜਿਸ ਵੀ ਮੇਰੇ ਵੀਰ, ਭੈਣ, ਭਾਈ, ਬੱਚੇ, ਬਜ਼ੁਰਗ ਨੇ ਕੋਠੇ ਦੀ ਛੱਤ ਤੇ ਉਹ ਮਿੱਟੀ ਦਾ ਭਾਂਡਾ ਪੰਛੀਆਂ ਲਈ ਲਾਉਣਾ ਹੈ, ਉਹਨਾਂ ਦੇ ਵਿੱਚ ਇਹ ਤੁਸੀਂ ਰੂਟੀਨ ਹੀ ਬਣਾ ਲਓ ਕਿ ਸਵੇਰੇ ਸ਼ਾਮ ਪਾਣੀ ਆਪਾਂ ਬਦਲਣਾ ਹੈ, ਕਿਉਂਕਿ ਆਪਾਂ ਤਾਂ ਘੰਟੇ ਘੰਟੇ ਬਾਅਦ ਜਾਂ 10-10 ਮਿੰਟਾਂ ਬਾਅਦ ਪਾਣੀ ਪੀਂਦੇ ਹਾਂ ਸਾਫ਼ ਸੁਥਰਾ। ਇਸ ਗੱਲ ਕਰਕੇ ਬੇਜ਼ੁਬਾਨ ਪੰਛੀਆਂ ਲਈ ਕੋਠੇ ਦੀਆਂ ਛੱਤਾਂ ਤੇ ਮਿੱਟੀ ਦੇ ਭਾਂਡਿਆਂ ਵਿੱਚ ਪਾਣੀ ਪਾ ਕੇ ਰੱਖੋ, ਤਾਂ ਜੋ ਬੇਜ਼ੁਬਾਨ ਪੰਛੀ ਹੈ ਜੋ ਗਰਮੀ ਕਰਕੇ ਬਚ ਸਕਣ, ਕਿਉਂਕਿ ਪਹਿਲਾਂ ਹੀ ਪੰਛੀਆਂ ਦੀਆਂ ਪ੍ਰਜਾਤੀਆਂ ਇੱਥੋਂ ਗਾਇਬ ਹੋ ਚੁੱਕੀਆਂ ਨੇ। ਦੂਸਰੀ ਮੇਰੀ ਹੋਰ ਬੇਨਤੀ ਹੈ ਕਿ ਗਰਮੀ ਦਾ ਹੁਣ ਸੀਜ਼ਨ ਹੈ, ਮੂਹਰੇ ਬਰਸਾਤਾਂ ਦਾ ਸੀਜ਼ਨ ਚੱਲ ਪੈਣਾ ਹੈ। ਹਰ ਇੱਕ ਬੰਦਾ ਇੱਕ ਰੁੱਖ ਜ਼ਰੂਰ ਲਾਵੇ, ਕਿਉਂਕਿ ਸਿਆਣੇ ਕਹਿੰਦੇ ਨੇ, ਇੱਕ ਰੁੱਖ 100 ਸੁੱਖ। ਜੇ ਆਪਾਂ ਵਾਤਾਵਰਨ ਨੂੰ ਬਚਾਉਣਾ ਹੈ ਤਾਂ ਆਪਾਂ ਨੂੰ ਰੁੱਖ ਜ਼ਰੂਰ ਲਾਉਣੇ ਪੈਣਗੇ। ਤੁਸੀਂ ਹੁਣ ਦੇਖ ਲਵੋ ਵੀ ਜਿਹੜੇ ਵੀ ਨੌਜਵਾਨ ਖੇਤੀਬਾੜੀ ਦੇ ਵਿੱਚ ਨੇ, ਉਹਨਾਂ ਦੀਆਂ ਮੋਟਰਾਂ ਤੇ ਬਹੁਤ ਦਰਖਤ ਆਸੇ-ਪਾਸੇ ਲੱਗੇ ਹੋਏ ਨੇ, ਕਿਉਂਕਿ ਆਪਾਂ ਹੀ ਬੈਠਣਾ ਹੁੰਦਾ ਹੈ। ਜੇ ਆਪਾਂ ਰੁੱਖ ਲਾਵਾਂਗੇ ਤਾਂ ਹੀ ਉਹ ਸੁੱਖ ਪਾਵਾਂਗੇ। ਇਸ ਲਈ ਇੱਕ ਇੱਕ ਹਰ ਵਿਅਕਤੀ ਰੁੱਖ ਲਾਵੇ ਅਤੇ ਆਪਣੇ ਘਰਾਂ ਦੀਆਂ ਛੱਤਾਂ ਤੇ, ਦੁਕਾਨਾਂ ਦੀਆਂ ਛੱਤਾਂ ਤੇ, ਫੈਕਟਰੀ ਦੀਆਂ ਛੱਤਾਂ ਤੇ ਮਿੱਟੀ ਦੇ ਭਾਂਡੇ ਵਿੱਚ ਪਾਣੀ ਜ਼ਰੂਰ ਪਾ ਕੇ ਰੱਖੋ, ਤਾਂ ਜੋ ਆਪਾਂ ਪੰਛੀਆਂ ਦੀਆਂ ਪ੍ਰਜਾਤੀਆਂ ਨੂੰ ਬਚਾ ਸਕੀਏ। ਅਗਰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਹਰ ਇੱਕ ਦੇ ਮੋਬਾਈਲ ਦੇ ਵਿੱਚ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।